ਮੋਢੇ ਨਾਲ ਮੋਢਾ ਲਾ ਕੇ ਖੜੇ ਆ ਕਿਸੇ ਨੂੰ ਵੀ ਰਾਸ਼ਨ ਤੋਂ ਰਹਿਣ ਨਹੀਂ ਦਿੱਤਾ ਜਾਊਗਾ ਤੇ ਨਾ ਹੀ ਕਿਸੇ ਦੇ ਰਾਸ਼ਨ ਕਾਰਡ ਕੱਟਣ ਦਿੱਤੇ ਜਾਣਗੇ ਪੰਜਾਬ ਵਿੱਚ ਲਗਭਗ 1 ਕਰੋੜ 53 ਲੱਖ ਦੇ ਰਾਸ਼ਨ ਕਾਰਡ ਧਾਰਕ ਨੇ ਇਹ ਉਹਨਾਂ ਦਾ ਇੱਕ ਵੱਡਾ ਕਿਉਂਕਿ ਪੰਜਾਬ ਜਿਹੜਾ ਦੇਸ਼ ਦਾ ਫੂਟਬਾਲ ਆਫ ਇੰਡੀਆ ਹੈ ਇਹ 180 ਮੀਟਰ ਟਨ ਕਾਲ ਪੈਦਾ ਕਰਦਾ ਹੈ ਕੇਂਦਰ ਵਿੱਚ ਭਾਗ 파ਦੀ ਸਰਕਾਰ ਹੈ ਪੰਜਾਬ ਚਾਂਮ ਆਦਮੀ ਪਾਰਟੀ ਦੀ ਸਰਕਾਰ ਹੈ ਵਿਲੀਅਮ ਦਸੇਵ ਸਿੰਘਾ ਜੀ ਨੇ ਕਿ 55 ਲੱਖ ਦੇ ਰਿਕਾਰਡ ਨੇ ਕੱਟੇ ਜਾ ਰਹੇ ਨੇ ਜਿਹੜੇ ਸਟੇਟ ਗਵਰਨਮੈਂਟ ਨੇ ਸਾਰੀਆਂ ਸਮੂਤਾ ਕੇਂਦਰ ਸਰਕਾਰ ਦੀ ਜੋ ਸਕੀਮ ਹੈ ਉਹਨੂੰ ਇੰਪਲੀਮੈਂਟ ਕਰਦੀ ਹੈ ਸੋ ਉਹਦਾ ਅੱਜ ਹੁਣ ਦੇਖੋ GST ਲਾਗੂ ਹੋਈ ਨੂੰ ਘੱਟੋ ਘੱਟ 5 ਸਾਲ ਹੋ ਗਏ ਤਾਂ ਸਾਡਾ ਫਰਜ਼ ਬਣਦਾ ਸੀ ਕਿ ਸਾਡੇ ਉਹ ਜਿਹੜੇ ਕੰਪਨਸੇਸ਼ਨ ਹੈ GST ਦੀ ਉਹ ਕੇਂਦਰ ਸਰਕਾਰ ਵੱਲੋਂ ਬੰਦ ਕੀਤਾ ਜਾ ਰਿਹਾ ਹੈ ਲਗਭਗ 55 ਲੱਖ ਜਿਹੜੇ ਬੈਨੀਫਿਸ਼ੀਅਰੀ ਹੈ ਇਹ ਸੋ ਜਿਹੜਾ ਡਾਟਾ ਥੋਰੀ ਕਰਨ ਦੇ ਪਿੱਛੇ ਇਹ ਕਹਿੰਦੇ ਵੀ ਸਾਡੇ ਜੀ 2.5 ਏਕੜ ਜ਼ਮੀਨ ਤੋਂ ਕਿਹੜੇ ਵੱਧ ਨੇ ਜਾਂ ਇਹਨਾਂ ਦੇ ਚਾਰ ਫੋਰ ਵੀਲਰ ਕੋਈ ਵੀਹਿਕਲ ਹੈ ਕਿ ਸਰਦਾਰ ਭਗਵੰਤ ਸਿੰਘ ਸਾਹਿਬ ਦੀ ਸਰਕਾਰ ਇਹਦਾ ਵਿਰੋਧ ਕਰ ਰਹੀ ਹੈ ਇਸ ਵਿਰੋਧ ਦੇ ਚੱਲਦੇ ਜੇ ਭਾਜਪਾ ਸਰਕਾਰ ਨਾ ਹਟੀ ਤਾਂ ਇੱਕ ਜਨ ਅੰਦੋਲਨ ਕਰੂੰਗਾ ਤੇ ਇਹਦੇ ਲਈ ਅਸੀਂ ਕਾਨੂੰਨੀ ਲੜਾਈ ਲੜਨ ਲਈ ਵੀ ਤਿਆਰ ਆਪਾਂ। ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਸਾਰੇ ਇਲੈਕਟ੍ਰੋਨਿਕ মিডিਆ ਦਾ ਜਿਹੜੇ ਅੱਜ ਦੇ ਇਸ ਪ੍ਰੈਸ ਕਾਨਫਰੰਸ ਲਈ ਆਏ ਐ। ਇੱਕ ਬੜਾ ਜ਼ਰੂਰੀ ਮੁੱਦਾ ਹੈ ਪੰਜਾਬ 'ਚ ਲਗਭਗ 1 ਕਰੋੜ 53 ਲੱਖ ਜਿਹੜੇ ਰਾਸ਼ਨ ਕਾਰਡ ਧਾਰਕ ਨੇ ਉਹਨਾਂ ਦਾ ਇੱਕ ਵੱਡਾ ਡਾਟਾ ਹੈ ਜਿਹੜਾ ਉਹ ਕੇਂਦਰ ਸਰਕਾਰ ਵੱਲੋਂ ਬੰਦ ਕੀਤਾ ਜਾ ਰਿਹਾ ਹੈ ਲਗਭਗ 55 ਲੱਖ ਜਿਹੜੇ ਬੈਨੀਫਿਸ਼ੀਰੀ ਹੈ ਇਹਦੇ ਚੋਂ ਮਤਲਬ 1 ਕਰੋੜ 53 ਲੱਖ ਚੋਂ 55 ਲੱਖ ਅਗਰ ਕਹਾਂਗੇ ਤਾਂ ਲਗਭਗ 1/3 ਤੀਜਾ ਹਿੱਸਾ ਜਿਹੜੇ ਲੋਕ ਹੈ ਉਹਨਾਂ ਨੂੰ ਰਾਸ਼ਨ ਦੀ ਜਿਹੜੀ ਸਹੂਲਤ ਮਿਲਦੀ ਆ ਉਹ ਤੋਂ ਵਾਂਝਾ ਕੀਤਾ ਜਾ ਰਿਹਾ ਔਰ ਇੱਕ ਸਾਡਾ ਪੰਜਾਬ ਹੈ ਜਿਹੜਾ ਸਾਰੇ ਦੇਸ਼ ਦਾ ਢਿੱਡ ਪਰਦਾ ਜਿਹਨੂੰ ਫੂਡ ਬੋਲ ਆਫ ਇੰਡੀਆ ਕਿਹਾ ਜਾਂਦਾ ਹੈ ਉਹਨਾਂ ਦੇ ਲੋਕਾਂ ਨਾਲ ਇਹ ਵਿਤਕਰਾ ਕਿਉਂਕਿ ਪਿੰਦਰ ਚ ਭਾਜਪਾ ਦੀ ਸਰਕਾਰ ਹੈ ਪੰਜਾਬ ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਇਹ ਸਰਕਾਰ ਦੇ ਚੰਗੇ ਕੰਮਾਂ ਨੂੰ ਦੇਖਦੇ ਹੋਏ ਕੁਛ ਨਾ ਕੁਛ ਉਹਨਾਂ ਦੀ ਨੈਗੇਟਿਵਿਟੀ ਕਰਨ ਲਈ ਇਸ ਤਰ੍ਹਾਂ ਦੇ ਪਰਾਲੇ ਕਰ ਰਹੇ ਨੇ ਪੰਜਾਬ ਦੇ ਲੋਕਾਂ ਨੂੰ ਸਜ਼ਾ ਦੇਣ ਦੀ ਕੋਸ਼ਿਸ਼ ਕਰ ਰਹੇ ਨੇ ਜਿਹਦੇ ਵਿੱਚ ਅਸੀਂ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਤੇ ਸਾਡੇ ਪੰਜਾਬ ਦੇ ਸਾਰੇ ਲੋਕ ਇਹਨਾਂ ਨੂੰ ਕਦੇ ਵੀ ਕਾਮਯਾਬ ਨਹੀਂ ਹੋਣ ਦੇਵਾਂਗੇ ਔਰ ਜਿਹੜਾ ਇਹ ਡਾਟਾ ਚੋਰੀ ਕਰਨ ਦਾ ਇਹਨਾਂ ਨੇ ਤਰੀਕਾ ਲੱਭਿਆ ਕਿ ਅਸੀਂ ਜੀ ਕੈਂਪ ਲਾ ਰਹੇ ਹਾਂ ਕੇਂਦਰ ਸਰਕਾਰ ਦੀਆਂ ਸਹੂਲਤਾਂ ਦੇ ਰਹੇ ਹਾਂ ਬਿਲਕੁਲ ਇਹ ਗੈਰਕਾਨੂੰਨੀ ਹੈ ਔਰ ਇਸ ਤਰੀਕੇ ਨਾਲ ਅਗਰ ਕੋਈ ਸਹੂਲਤ ਦੇਣੀ ਹੈ ਤਾਂ ਉਹ ਡਾਟਾ ਲੈਣ ਦਾ ਕੋਈ ਮਤਲਬ ਨਹੀਂ ਬਣਦਾ ਉਹਨਾਂ ਕੋਲ ਆਲਰੇਡੀ ਡਾਟਾ ਜਿਹੜਾ ਹੈਗਾ ਜਿਹੜਾ ਆਨਲਾਈਨ ਅਵੇਲੇਬਲ ਹੈ ਜਿਹੜੇ ਤੁਸੀਂ ਸਹੂਲਤਾਂ ਦੇਣੀਆਂ ਵੈਸੇ ਜਾ ਕੇ ਦੇ ਸਕਦੇ ਹੋ ਔਰ ਜਿਹੜੇ ਸਟੇਟ ਗਵਰਨਮੈਂਟ ਇਹ ਸਾਰੀਆਂ ਸਹੂਲਤਾਂ ਕੇਂਦਰ ਸਰਕਾਰ ਦੀਆਂ ਜੋ ਸਕੀਮਾਂ ਹਨ ਉਹਨੂੰ ਇੰਪਲੀਮੈਂਟ ਕਰਦੀ ਹੈ ਸੋ ਜੋ ਇੰਪਲੀਮੈਂਟਿੰਗ ਅਥਾਰਟੀ ਹੈ ਉਹਦੇ ਥਰੂ ਇਹ ਸਾਰਾ ਕੰਮ ਹੋਣਾ ਚਾਹੀਦਾ ਸੋ ਅੱਜ ਅਸੀਂ ਜਿਸ ਮੁੱਦੇ ਬਾਰੇ ਗੱਲ ਕਰਨ ਆਏ ਸੀ ਪ੍ਰੈਸ ਨਾਲ ਸਾਰੇ ਇਲੈਕਟ੍ਰੋਨਿਕਸ ਮੀਡੀਆ ਤੇ ਪ੍ਰਿੰਟ ਮੀਡੀਆ ਉਹਨਾਂ ਦਾ ਧੰਨਵਾਦ ਹੈ ਇਹ ਪੰਜਾਬ ਵਿੱਚ ਜਿਵੇਂ ਦੱਸਿਆ ਬੀਜ ਸਿੰਘ ਰਾਜੀ ਨੇ ਕਿ 55 ਲੱਖ ਜਿਹੜੇ ਕਾਰਡ ਨੇ ਕੱਟੇ ਜਾ ਰਹੇ ਨੇ ਇਹ ਬਹੁਤ ਗੰਭੀਰ ਮੁੱਦਾ ਹੈ ਕਿਉਂਕਿ ਪੰਜਾਬ ਜਿਹੜਾ ਦੇਸ਼ ਦਾ ਫੂਡ ਬੋਲ ਆਫ ਇੰਡੀਆ ਹੈ ਇਹਦਾ 180 ਮੀਟਰ ਟਨ ਝੋਨਾ ਪੈਦਾ ਕਰਦਾ 130 ਮੀਟਰ ਟਨ ਕਣਕ ਪੈਦਾ ਕਰਦਾ ਅੱਜ ਉਹਨਾਂ ਨੂੰ ਉਹਨਾਂ ਦੇ ਪੰਜਾਬ ਦੇ ਲੋਕਾਂ ਨੂੰ ਹੀ ਮਰ ਭੁੱਖੇ ਮਾਰਨ ਦੀ ਜਿਹੜੀ ਸਕੀਮ ਹੈ ਬੀਜੇਪੀ ਦੀ ਇਹ ਬਹੁਤ ਖਤਰਨਾਕ ਹੈ ਇਹਦਾ ਅੱਜ ਵਿਰੋਧ ਕਰਨ ਵਾਸਤੇ ਅਸੀਂ ਸਾਰੇ ਅੱਜ ਇਕੱਠੇ ਹੋਏ ਹਾਂ ਜੋਨਾ ਗੱਲ ਕਰ ਰਹੇ ਹਾਂ ਕਿਉਂਕਿ ਇਹ ਫੈਸਲਾ ਜਿਹੜਾ ਹੈ ਪੰਜਾਬ ਤੇ ਸਿੱਧਾ ਹਮਲਾ ਹੈ ਔਰ ਕਿਉਂਕਿ ਪੰਜਾਬ ਪੂਰੇ ਦੇਸ਼ ਦਾ ਪੇਟ ਪਾਲਦਾ ਹੈ ਤੇ ਫਿਰ ਪੰਜਾਬ ਦੇ ਲੋਕਾਂ ਦੇ ਜਿਹੜਾ ਪੇਟ ਹੈ ਉਹ ਖਾਲੀ ਕਿਉਂ ਰਹੇ ਲਈ ਜਿਵੇਂ ਦੱਸਿਆ ਪਹਿਲਾਂ ਕਿ ਹਰ ਤੀਜਾ ਹਿੱਸਾ ਜੇ ਮਤਲਬ 1 ਕਰੋੜ 53 ਲੱਖ ਕਾਰਡ ਨੇ 50 ਲੱਖ 55 ਲੱਖ ਕਾਰਡ ਕੱਟੇ ਜਾ ਰਹੇ ਨੇ ਤਾਂ 2-3 ਪਿੱਛੇ ਇੱਕ ਕਾਰ ਕੱਟਿਆ ਜਾ ਰਿਹਾ ਹੈ ਇਕਮੋਲ ਗੰਭੀਰ ਮੁੱਦਾ ਹੈ ਸੋ ਗੱਲ ਰਾਸ਼ਾਂ ਦੀ ਨਹੀਂ ਗੱਲ ਪੰਜਾਬ ਦੇ ਮਾਨਤ ਸਨਮਾਨ ਦੀ ਵੀ ਹੈ ਸੋ ਇਸ ਕਰਕੇ ਮਜਾਬ ਦੇ ਮੁੱਖ ਮੰਤਰੀ ਸਜਾਦਾ ਭਵਨ ਸਿੰਘ ਮਾਨ ਨੇ ਇਸ ਐਲਾਨ ਕੀਤਾ ਹੈ ਕਿ ਭਾਵੇਂ ਕੇਂਦਰ ਬਧਿਚੀਆਂ ਕਰ ਰਿਹਾ ਹੈ ਹਰ ਇੱਕ ਪੱਕੇ ਦੇ ਉੱਤੋਂ ਭਾਵੇਂ ਉਹ ਆਲਿਫ ਦੇ ਪੈਸੇ ਸਾਡੇ 8000 ਕਰੋੜ ਰੁਪਏ ਦੱਬੀ ਬੈਠਾ ਹੈ ਔਰ ਕੱਲ ਵਿੱਤ ਮੰਤਰੀ ਸਾਡੇ ਹਰਪਾਸ ਸਿੰਘ ਚੀਮਾ ਨੇ ਵੀ ਕਿਹਾ ਹੈ ਕਿ 50000 ਕਰੋੜ ਰੁਪਏ ਸਾਡਾ ਤੁਸੀਂ ਸਾਡਾ ਬਕਾਇਆ ਰਹਿੰਦਾ ਕਿਉਂਕਿ ਜਦੋਂ GST ਲਾਗੂ ਕੀਤੀ ਸੀ ਉਦੋਂ ਮੈਂ ਐਮਐਲਏ ਸੀਗਾ ਪੰਜਾਬ ਵਿਧਾਨ ਸਭਾ ਦੇ ਵਿੱਚ ਮਨਪ੍ਰੀਤ ਬਾਦਲ ਨੇ ਜੋ ਬਿੱਲ ਪੇਸ਼ ਕੀਤਾ ਉਹਦੇ ਇਹ ਗੱਲ ਕਹੀ ਸੀ ਉਹਨਾਂ ਨੇ ਜਦੋਂ ਕੇਂਦਰ ਨੇ ਕਹੀ ਸੀ ਕਿ ਜਿੰਨਾ ਤੁਸੀਂ ਹੁਣ ਬੈਠ ਦੇ ਰਹੇ ਹੋ ਬਾਕੀ ਟੈਕਸ ਦੇ ਰਹੇ ਹੋ ਜੇਕਰ GST ਲੱਗ ਜਾਂਦੀ ਹੈ ਜੇਕਰ GST ਨਾਲ ਤੁਹਾਨੂੰ ਘੱਟ ਮਿਲਦਾ ਹੈ ਪਹਿਲੇ ਟੈਕਸ ਨਾਲੋਂ ਤਾਂ ਉਹਦੀ ਪੇਮੈਂਟ ਅਸੀਂ ਕਰਾਂਗੇ ਉਹਦਾ ਅੱਜ ਹੁਣ ਦੇਖੋ GST ਲਾਗੂ ਹੋਈ ਨੂੰ ਘੱਟ ਕੋੜ 5 ਸਾਲ ਹੋ ਗਏ ਤਾਂ ਸਾਡਾ ਫਰਜ਼ ਬਣਦਾ ਸੀ ਕਿ ਸਾਡੇ ਉਹ ਜਿਹੜੇ ਕੰਪਨਸੇਸ਼ਨ ਹੈ GST ਦੀ ਉਹ ਵੀ ਸਾਨੂੰ ਮਿਲਣੀ ਚਾਹੀਦੀ ਸੀ ਜੋ ਪੰਜਾਬ ਦੇ ਵਿੱਚ 50 ਹਜ਼ਾਰ ਰੁਪਏ ਬਣਦਾ ਹੈ ਜਿਸ ਕਰਕੇ ਸਾਡਾ ਬਹੁਤ ਨੁਕਸਾਨ ਹੋ ਰਿਹਾ ਹੈ ਦੂਜੀ ਗੱਲ ਇਹ ਸੀ ਕਿ ਜਿਹੜਾ ਕੱਲਾ ਇਹ ਸਾਡੀ ਚੋਰੀ ਅਨਾਜ ਚੋਰੀ ਨਹੀਂ ਕਰਦੇ ਸਾਡੇ ਬੋਟ ਵੀ ਚੋਰੀ ਕਰਦੇ ਆ ਡਾਟਾ ਵੀ ਚੋਰੀ ਕਰਦੇ ਆ ਦੇਸ਼ ਦੇ ਵਿੱਚੋਂ ਬਿਹਾਰ ਦੇ ਵਿੱਚ ਵੱਡੀ ਖਬਰ ਆ ਰਹੀ ਹੈ ਸੁਪਰੀਮ ਕੋਰਟ ਨੇ ਵੀ ਇਹਨੂੰ ਮਤਲਬ ਕਿਹਾ ਕਿ ਉੱਥੋਂ ਬੋਟ ਚੋਰੀ ਕੀਤੀ ਜਾ ਰਹੀ ਹੈ ਆਮ ਲੋਕਾਂ ਦੇ ਬੰਦੇ ਦੇ ਗਰੀਬ ਲੋਕਾਂ ਦੇ ਬੋਟ ਕੱਟੇ ਜਾ ਰਹੇ ਨੇ ਇਸ ਦਾ ਇੱਥੇ ਪੰਜਾਬ ਵੀ ਡਾਟਾ ਚੋਰੀ ਕੀਤਾ ਜਾ ਰਹੀ ਹੈ ਤਾਂ ਜੋ ਡਾਟਾ ਕਿਤੇ ਹੋਰ ਵਰਤ ਕੇ ਬੋਠੀ ਬਣਾਇਆ ਜਾ ਸਕਦੀ ਹੈ ਉਸ ਨੂੰ ਹੋਰ ਕੰਮਾਂ ਦੇ ਵਿੱਚ ਹੀ ਵਰਤਿਆ ਜਾ ਸਕਦਾ ਹੈ ਖਤਰਨਾਕ ਕੰਮਾਂ ਦੇ ਵਿੱਚ ਹੀ ਵਰਤਾਇਆ ਜਾ ਸਕਦਾ ਹੈ ਸੋ ਇਹ ਡਾਟਾ ਚੋਰੀ ਕਰਨ ਦਾ ਕੀ ਮਤਲਬ ਹੈ ਜੇਕਰ ਤੁਸੀਂ ਸਹੂਲਤ ਦੇਣੀ ਹੈ ਤਾਂ ਦਿਓ ਤੁਸੀਂ ਨਾ ਬੋਲੋ ਉਹਨੂੰ ਕੋਈ ਮਸ਼ੀਨ ਦੇਣੀ ਹੈ ਕੋਈ ਸਿਲੰਡਰ ਦੇਣਾ ਹੈ ਕੌਣ ਰੋਕਦਾ ਤੁਹਾਨੂੰ ਗਰੀਬ ਲੋਕਾਂ ਨੂੰ ਦੇਣ ਵਾਸਤੇ ਪਰ ਜੇਕਰ ਦਾ ਡਾਟਾ ਹੀ ਲੈਣਾ ਹੈ ਫਿਰ ਬਹੁਤ ਮਾੜੀ ਗੱਲ ਹੈ ਇਹਨੂੰ ਅਸੀਂ ਬਿਲਕੁਲ ਪੰਜਾਬ ਦੀ ਸਰਕਾਰ ਦੀ ਹੈ ਜਿਆ ਸਰਕਾਰ ਭਵੰਤ ਸਿੰਘ ਮਾਨ ਦੀ ਸਰਕਾਰ ਸਰ ਅਰਵਿੰਦ ਕੇਜਰੀ ਵਾਲਪਿੰਡ ਦੇ ਸੁਪਰੀਮੋ ਉਹਨਾਂ ਦੀ ਹਦਾਇਤਾਂ ਮੁਤਾਬਕ ਜਿਹੜੀ ਹੈਗੀ ਹੈ ਇਹ ਬਿਲਕੁਲ ਚਲ ਨਹੀਂ ਦੇਵਾਂਗੇ ਇਸ ਕਰਕੇ ਇਹਨਾਂ ਦੇ ਜਿਹੜੇ ਕੈਂਪ ਨੇ ਉਹ ਗੈਰਕਾਨੂੰਨੀ ਨੇ ਗੈਰ ਸਵਿਧਾਨਕ ਨੇ ਉਹਨਾਂ ਰੋਕਿਆ ਜਾ ਰਿਹਾ ਭਾਵੇਂ ਇਹ ਉਹਨੂੰ ਕੋਈ ਹੋਰ ਨਾਮ ਦੇ ਰਹੇ ਨੇ ਇਹ ਬਿਲਕੁਲ ਗਲਤ ਹੈ ਸੋ ਜਿਹੜਾ ਡਾਟਾ ਚੋਰੀ ਕਰਨ ਦੇ ਪਿੱਛੇ ਇਹ ਕਹਿੰਦੇ ਵੀ ਸਾਡੇ ਜੀ 2.5 ਏਕੜ ਜ਼ਮੀਨ ਤੋਂ ਕਿਹੜੇ ਵੱਧ ਨੇ ਜਾਂ ਜਿਨ੍ਹਾਂ ਦੇ ਚਾਰ ਫੋਰ ਵੀਲਰ ਕੋਈ ਵੀਹਿਕਲ ਹੈ ਜਾਂ ਜਿਨ੍ਹਾਂ ਕੋਈ ਇਨਕਮ ਟੈਕਸ ਵੱਧ ਗਿਆ ਹੈ ਅਸੀਂ ਉਹਨਾਂ ਦਾ ਕਾਰ ਰਹੇ ਹਾਂ ਇਹ ਬਿਲਕੁਲ ਫਰਾਡ ਹੈ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਕਈ ਵਾਰ ਜਿਹੜਾ ਕੋਈ ਫੋਰ ਵੀਲਰ ਹੈ ਉਹ ਉਹਦਾ ਰਜਗਾਰ ਦਾ ਹਿੱਸਾ ਵੀ ਹੋ ਸਕਦਾ ਹੈ ਕਈ ਵਾਰੀ ਜਿਹੜੇ ਮੁਲਾਜ਼ਮਾ ਕੋਈ ਚਾਰ ਭਰਾ ਨੇ ਉਹਨਾਂ 'ਚ ਇੱਕ ਮੁਲਾਜ਼ਮ ਲੱਗ ਗਿਆ ਉਹਦੇ ਕਰਕੇ ਪੂਰੇ ਪਰਵਾਜ਼ ਦਾ ਰਸ਼ਨ ਕਾਰਡ ਉਹ ਕੇ ਖਤਮ ਨਹੀਂ ਕੀਤਾ ਜਾ ਸਕਦਾ ਤੋਂ ਇਹ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਅਸੀਂ ਇਹ ਗੱਲ ਕਰ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਵੀ ਡਟ ਕੇ ਵਿਰੋਧ ਕਰਾਂਗੇ ਅਸੀਂ ਪੰਜਾਬ ਦੇ ਕਿਸਾਨਾਂ ਦੇ ਨਾਲ ਪੰਜਾਬ ਦੇ ਮਜ਼ਦੂਰਾਂ ਦੇ ਨਾਲ ਪੰਜਾਬ ਦੇ ਗਰੀਬ ਲੋਕਾਂ ਦੇ ਨਾਲ ਖੜਾਂਗੇ ਔਰ ਬਿਲਕੁਲ ਜੇਕਰ ਉਹ ਡਾਟਾ ਇਹ ਜਿਹੜੇ ਜਿੰਨੇ ਵੀ ਕਾਰਡ ਕੱਟੇ ਜਾਂਦੇ ਨੇ ਉਹਨਾਂ ਦਾ ਉਹਨਾਂ ਦੀ ਪਲੇਟ ਖਾਲੀ ਰਹਿੰਦੀ ਹੈ ਉਹਨਾਂ ਦੀ ਪ੍ਰਾਂਤ ਖਾਲੀ ਰਹਦੀ ਹੈ ਮਾਂ ਦੀ ਜਿਹੜੀ ਆਟਾ ਗੁੰਨ ਕੇ ਸਾਨੂੰ ਰੋਟੀ ਲਗਾਉਂਦੀ ਹੈ ਤਾਂ ਪੰਜਾਬ ਸਰਕਾਰ ਉਹ ਪ੍ਰਾਂਤ ਖਾਲੀ ਰੱਖ ਨਹੀਂ ਰੱਖਣ ਦੇਵੇਗੀ ਉਹ ਪੰਜਾਬ ਸਰਕਾਰ ਭਰੇਗੀ ਉਹਦਾ ਪੇਟ ਗਰੀਬਾਂ ਦਾ ਪੇਟ ਭਰੇਗੀ ਸਾਡੀ ਮਾਂ ਦੀ ਪ੍ਰਾਂਤ ਭਰੇਗੀ ਇਹ ਸਾਡਾ ਫਰਜ਼ ਬਣਦਾ ਹੈ ਅਸੀਂ ਹਰੇਕ ਪੱਖ ਤੋਂ ਮਿਲ ਬੰਦੇ ਨਾਲ ਖੜਾਂਗੇ ਅੱਜ ਵੀ ਇਸ ਸਪੈਸ਼ਲ ਸਦੀ ਪ੍ਰੈਸ ਕਾਨਫਰੰਸ ਵਿੱਚ ਇੱਕ ਸ਼ਾਰਟ ਸੱਦੇ ਦੇ ਪਹੁੰਚੇ ਤਮਾਮ ਮੀਡੀਆ ਭਾਵੇਂ ਉਹ ਪ੍ਰਿੰਟ ਮੀਡੀਆ ਹੈ ਸੋਸ਼ਲ ਮੀਡੀਆ ਹੈ ਪਹਿਲੀ মিডিਆ ਸਾਰਿਆਂ ਦਾ ਅਸੀਂ ਇੱਥੇ ਧੰਨਵਾਦ ਕਰਦੇ ਆਂ ਕਿ ਟੈਂਸਰ ਪਹੁੰਚੇ ਅੱਜ ਦੀ ਪ੍ਰੈਸ ਕਾਨਫਰੰਸ ਦਾ ਜੋ ਮੁੱਦਾ ਸੀਗਾ ਉਹ ਤੁਹਾਨੂੰ ਪਹਿਲਾਂ ਵੀ ਪਤਾ ਹੈ ਕਾਫੀ ਲੰਬੇ ਸਮੇਂ ਤੋਂ ਵੱਖ-ਵੱਖ ਪਾਰਟੀਆਂ ਵੱਲੋਂ ਬੀਜੇਪੀ ਦਾ ਹਮਲੇ ਵਿਰੋਧ ਕੀਤਾ ਜਾ ਰਿਹਾ ਸੀ ਕਿ ਉਹ ਵੋਟ ਚੋਰ ਨੇ ਪਰ ਅੱਜ ਇੱਕ ਗੱਲ ਨਵੀਂ ਸਾਹਮਣੇ ਆਈ ਹੈ ਨਿਕਲ ਕੇ ਕਿ ਉਹ ਡਾਟਾ ਚੋਰ ਵੀ ਨੇ ਉਹ ਰਾਸ਼ਨ ਚੋਰ ਵੀ ਨੇ ਪੰਜਾਬ ਚੋਂ ਇਹਨਾਂ ਨੇ ਜੋ ਡਾਟਾ ਚੱਕਣ ਦੀ ਕੋਸ਼ਿਸ਼ ਕੀਤੀ ਹੈ ਰਾਸ਼ਨ ਚੱਕਣ ਦੀ ਕੋਸ਼ਿਸ਼ ਕੀਤੀ ਹੈ ਉਹ ਗੈਰ ਸਭਧਾਨਿਕ ਹੈ ਪੰਜਾਬ ਦੇ ਲੋਕਾਂ ਦੇ ਮਨੁੱਖੀ ਅਧਿਕਾਰਾਂ ਦਾ ਘਾਣ ਕੀਤਾ ਜਾ ਰਿਹਾ ਹੈ ਇਹਦੇ ਲਈ ਜਿਵੇਂ ਮੇਰੇ ਦੋਨੇ ਹਲਕੇ ਦੇ ਸਤਕਾਰਯੋਗ ਐਮ ਐਲ ਏ ਸਾਹਿਬਾਨ ਨੇ ਦੱਸਿਆ ਕਿ ਸਰਦਾਰ ਭਗਵੰਤ ਸਿੰਘ ਸਾਹਿਬ ਦੀ ਸਰਕਾਰ ਇਹਦਾ ਵਿਰੋਧ ਕਰ ਰਹੀ ਹੈ ਇਸ ਵਿਰੋਧ ਦੇ ਚਲਦੇ ਜੇ ਭਾਜਪਾ ਸਰਕਾਰ ਨਾ ਹਟੀ ਤਾਂ ਇੱਕ ਜਨ ਅੰਦੋਲਨ ਬਣਾਉਂਗਾ ਤੇ ਇਹਦੇ ਲਈ ਅਸੀਂ ਕਾਨੂੰਨੀ ਲੜਾਈ ਲੜਨ ਲਈ ਵੀ ਤਿਆਰ ਆਪਾਂ ਨੂੰ ਸਾਨੂੰ ਕਿੱਥੋਂ ਤੱਕ ਕਿਉਂ ਨਾ ਜਾਣਾ ਪਵੇ। ਵੀ ਸੈਂਟਰ ਸਰਕਾਰ ਵੱਲੋਂ ਬੀਜੇਪੀ ਵੱਲੋਂ ਲੋੜਵੰਦ ਪਰਿਵਾਰਾਂ ਦੇ ਹੱਕਾਂ ਦੇ ਉੱਪਰ ਡਾਕਾ ਮਾਰਿਆ ਜਾ ਰਿਹਾ ਹੈ। ਉਹਨਾਂ ਦੀ ਪ੍ਰਾਂਤ ਦੇ ਵਿੱਚੋਂ ਰਾਸ਼ਨ ਚੱਕਿਆ ਜਾ ਰਿਹਾ ਹੈ। ਉਸ ਦਾ ਆਮ ਆਦਮੀ ਪਾਰਟੀ ਪੂਰੇ ਪੰਜਾਬ ਦੇ ਵਿੱਚ ਡਟ ਕੇ ਵਿਰੋਧ ਕਰਦੀ ਹੈ ਕਿਉਂਕਿ ਪੰਜਾਬ ਇੱਕ ਅੰਨ ਪੈਦਾ ਕਰਨ ਵਾਲਾ ਸੂਬਾ ਹੈਗਾ। ਪਰ ਅੱਜ ਉਸ ਸੂਬੇ ਦੇ ਘਰਾਂ ਦੇ ਵਿੱਚੋਂ ਬੀਜੇਪੀ ਸਰਕਾਰ ਅੰਨ ਖੋ ਰਹੀ ਹੈ ਇਸ ਲਈ ਇਹ ਕਦੇ ਵੀ ਪੰਜਾਬ ਦੇ ਵਿੱਚ ਨਹੀਂ ਹੋਣ ਦਿੱਤਾ ਜਾਊਗਾ ਆਮ ਆਦਮੀ ਪਾਰਟੀ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਸਾਡੇ ਸਤਿਕਾਰਯੋਗ ਐਮਐਲਏ ਸਹਿਬਾਨ ਸਾਰੇ ਇਹਨਾਂ ਦੇ ਪਰਿਵਾਰਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਕਿਸੇ ਨੂੰ ਵੀ ਰਾਸ਼ਨ ਤੋਂ ਰਹਿਣ ਨਹੀਂ ਦਿੱਤਾ ਜਾਊਗਾ ਤੇ ਨਾ ਹੀ ਕਿਸੇ ਦੇ ਰਾਸ਼ਨ ਕਾਰਡ ਕੱਟਣ ਦਿੱਤੇ ਜਾਣਗੇ ਧੰਨਵਾਦ